ਅੱਜ ਜਿਸੀ ਪਹੁੰਚੀਆਂ ਜੀ ਪਿੰਡ ਡੋੜ ਨੇੜੇ ਬਾਜਾਖਾਨਾ ਫਰੀਦਕੋਟ ਪੰਜਾਬ ਜਿਸ ਘਰ ਤੇ ਸੀ ਜਾ ਰਹੇ ਆ ਇਹਨਾਂ ਕੋਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦਾ ਪਵਿੱਤਰ ਜੋੜਾ ਮੌਜੂਦ ਹੈ ਇਹਨਾਂ ਦੇ ਵਡੇਰੇ ਬਾਬਾ ਸਾਹਿਬ ਸਿੰਘ ਜੀ 1705 ਵਿੱਚ ਕੋਟਕਪੂਰੇ ਵਿੱਚ ਗੁਰੂ ਸਾਹਿਬਾਨ ਦੇ ਨਾਲ ਸੀ ਤੇ ਇਹਨਾਂ ਦੀ ਅੰਸ਼ ਵਿੱਚੋਂ ਪਾਈ ਖੁਸ਼ਾਲ ਸਿੰਘ ਜੀ ਨੇ ਸੇਵਾ ਕਰਨ ਲਈ ਬੇਨਤੀ ਕੀਤੀ ਤਾਂ ਗੁਰੂ ਜੀ ਨੇ ਖੁਸ਼ ਹੋ ਕੇ ਆਪਣੇ ਚਰਨਾਂ ਦਾ ਜੋੜਾ ਬਖਸ਼ ਦਿੱਤਾ ਤੇ ਇਹਨਾਂ ਦੀ ਨੌਵੀਂ ਪੀੜ੍ਹੀ ਹੁਣ ਗੁਰੂ ਸਾਹਿਬਾਨ ਦੇ ਜੋੜੇ ਦੀ ਸੇਵਾ ਕਰ ਰਹੀ ਹੈ ਇਸ ਸ਼ੀਂਬਾ ਪਰਿਵਾਰ ਨਾਲ ਸੰਬੰਧਿਤ ਨੇ ਬਹੁਤ ਲੋਕਾਂ ਨੇ ਇਹਨਾਂ ਨੂੰ ਜ਼ਮੀਨਾਂ ਤੇ ਜ਼ਗੀਰਾਂ ਦਾ ਲਾਲਚ ਦਿੱਤਾ ਤਾਂ ਕਿ ਜੋੜੇ ਦੀ ਸੇਵਾ ਉਹ ਲੈ ਸਕਣ ਪਰ ਇਹ ਪਰਿਵਾਰ ਬਿਨਾਂ ਕਿਸੇ ਲਾਲਚ ਦੇ ਪੀੜੀ ਦਰ ਪੀੜੀ ਗੁਰੂ ਸਾਹਿਬਾਨ ਦੇ ਜੋੜੇ ਦੀ ਸੇਵਾ ਕਰ ਰਿਹਾ ਹੈ ਤੰਤਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੀ ਧੂੜ ਵੀ ਜੇ ਸਾਨੂੰ ਦਿੱਸ ਜਾਵੇ ਤਾਂ ਉਸ ਉਸੇ ਚੀਜ਼ ਲਈ ਅਸੀਂ ਬੜਾ ਭਾਗੀ ਹੋਵਾਂਗੇ ਪਰ ਇੱਥੇ ਤਾਂ ਸਾਖਸ਼ਾਤ ਗੁਰੂ ਸਾਹਿਬਾਨ ਦੇ ਜੋੜੇ ਦੇ ਦਰਸ਼ਨ ਹੋ ਗਏ ਮਨ ਗਦਗਦ ਹੋ ਉੱਠਿਆ ਨੈਣਾਂ ਵਿੱਚੋਂ ਨੀਰ ਵਹਿ ਤੁਰਿਆ ਇਸ ਤਰ੍ਹਾਂ ਲੱਗਿਆ ਸਾਖਸ਼ਾਤ ਤੰਤਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਮਣੇ ਖੜੇ ਆ ਤੇ ਸੀਸ ਝੁਕ ਗਿਆ ਤੁਸੀਂ ਵੀ ਦਰਸ਼ਨ ਕਰੋ ਤੰਤਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੋੜੇ ਦੇ ਇਸ ਇਹ ਜੋੜਾ ਚਮੜੇ ਦਾ ਬਣਿਆ ਪੂਰਾ 10 ਇੰਚ ਲੰਬਾ ਹੈ ਇਤੇ ਤਿੱਲੇ ਦੀ ਕਢਾਈ ਕੀਤੀ ਗਈ ਹੈ ਦਰਸ਼ਨ ਕਰੋ 1705 ਦੇ ਵਿੱਚ 40 ਸੈਂਟੀਮੀਟਰਾਂ ਨੂੰ ਵਾਪਸ ਮੁੜੇ ਹੋਏ ਸੀ 41 ਮਿੰਨਾਂ ਬਾਅਦ ਕਾਉਂਸਿਲ ਤੇ ਜਾਂਦੇ ਨੂੰ ਸ਼ੁਰੂ ਹੋ ਗਏ ਗੁਰੂ ਸਾਹਿਬ ਦਾਵਾ ਸਾਹਿਬ ਤੋਂ ਬੇਗਰ ਖਾਤੇ ਪੱਡਾ ਵੇਂਦੀ ਹੁੰਦੇ ਹੋਏ 1705 ਦੇ ਵਿੱਚ ਤਪੂਰੇ ਜਾ ਕੇ ਤਪੂਰੇ ਨੂੰ ਲਿਖਾਉਣ ਦੇ ਵਾਸਤੇ ਪੂਰੇ ਨੇ ਜਵਾਵ ਦਿੱਤਾ ਸੀ